ਪਾਈ 7 ਨੂੰ ਇੱਕ ਮਰਡਰ ਹੋਇਆ ਸੀਗਾ ਬੰਮਨ ਵਾਲਾ ਪਿੰਡ ਚ ਕੋਰ ਪੂਰੇ ਉਹਦੇ ਚ ਟਾਰਗੇਟ ਜਿਹੜਾ ਸੀਗਾ ਉਹ ਜੀਵਨ ਜੋਤ ਸੀਗਾ ਜਿਹਦਾ ਨਾਮ ਫਿਕਰ ਹੋਇਆ ਸੀਗਾ ਮੂਸੇ ਵਾਲੇ ਕੇਸ ਚ ਔਰ ਉਹ ਟਾਰਗੇਟ ਸੀਗਾ ਲੇਕਿਨ ਉਹਦਾ ਜਿਹੜਾ ਡਰਾਈਵਰ ਸੀਗਾ ਯਾਦਵਿੰਦਰ ਉਹ ਬੈਕ ਸੀਟ ਤੇ ਬੈਠਾ ਸੀਗਾ ਤਾਂ ਉਹਨੂੰ ਜਿਹੜੇ ਸ਼ੂਟਰਸ ਨੇ ਗੋਲੀਆਂ ਮਾਰ ਦਿੱਤੀਆਂ ਸੀ ਤਾਂ ਉਹਦਾ ਕਤਲ ਹੋ ਗਿਆ ਸੀ ਤੇ ਇਮੀਡੀਏਟਲੀ ਜਿਹੜਾ ਕਤਲ ਦਾ ਪਛਤਾਚਾ ਕਰਕੇ ਕਿਉਂਕਿ ਉਦੋਂ ਤੱਕ ਇਹ ਬਿਲਕੁਲ ਬਲਾਈਂਡ ਔਰ ਬਲੈਂਕ ਸੀਗਾ ਕਿ ਕਿਹਦੇ ਪਿੱਛੇ ਆਏ ਆ ਬਟ ਦੋ ਦਿਨ ਕੰਟ ਹੈ ਜੀ ਇਹ ਪਤਾ ਲੱਗਿਆ ਕਿ ਜੀਵਨ ਜੂਤ ਦੇ ਪਿੱਛੇ ਆਈ ਸੀ ਉਹ ਟਾਰਗੇਟ ਸੀ ਔਰ ਇਹ ਗੈਂਗਸਟਰ ਜਿਹੜਾ ਹੈਗਾ ਬਾਹਰ ਬੈਠਾ ਲੱਕੀ ਪਟਿਆਲ ਉਹਦੇ ਕਹਿਣ ਤੇ ਇਹ ਸ਼ੂਟਰਸ ਇੱਥੇ ਆਏ ਸੀ ਇਮੀਡੀਏਟਲੀ ਜਿਹੜੀਆਂ ਡਿਸਟ੍ਰਿਕਟ ਪੁਲਿਸ ਨੇ ਜਿਹੜੀਆਂ ਫਾਕ ਫਾਕ ਟੀਮਸ ਬਣਾਤੀਆਂ ਸੀ ਆਈਏ ਦੀਆਂ ਡੀਐਸਪੀ ਕੋਟ ਕਪੂਰਾ ਔਰ ਇਨ ਦਾ ਮੇਨ ਟਾਈਮ ਜਿਵੇਂ ਟਾਈਮ ਲੱਗਦਾ ਰਿਹਾ ਅੱਗੇ ਕਾਊਂਟਰ ਇੰਟੈਲੀਜੈਂਸ ਦੀ ਟੀਮਸ ਵੀ ਨਾਲ ਐਸੋਸੀਏਟ ਹੋ ਗਈਆਂ ਔਰ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਟੀਮਸ ਵੀ ਨਾਲ ਅਸੋਸੀਏਟ ਹੋ ਗਿਆ ਤੇ ਇਮੀਡੀਏਟਲੀ ਜਿਹੜੀ ਪਹਿਲੀ ਲੀਡ ਮਿਲੀ ਉਹ ਮਿਲੀ ਇੱਕ ਮੁੰਡਾ ਮਲੇਸ਼ੀਆ ਚ ਹੈਗਾ ਉਹਦਾ ਫਾਦਰ ਹੈ ਜਸਵੰਤ ਜੀ ਨੇ ਕੀ ਪੇਮੈਂਟ ਵਗੈਰਾ ਕੋਈ ਇਹਨਾਂ ਨੂੰ ਪਾਈ ਸੀਗੀ ਉਹਦਾ ਨਾਮ ਪਿਊਸ਼ ਪਹਿਲਵਾਨ ਕਰਕੇ ਹੈਗਾ ਤਾਂ ਉਹਦਾ ਫਾਦਰ ਜਸਵੰਤ ਉਹਦੀ ਅਰੈਸਟ ਹੋਈ ਉਹਦੀ ਅਰੈਸਟ ਤੋਂ ਅੱਗੇ ਫਿਗਰ ਆਊਟ ਹੋਇਆ ਇੱਕ ਸ਼ੂਟਰ ਦਾ ਨਾਮ ਆਇਆ ਚੰਕੀ ਦਾ ਚੰਕੀ ਜਿਹੜਾ ਸੀਗਾ ਉਹਨੂੰ ਟਰੈਕ ਕਰਦੇ ਹੋਏ ਅਰੇਸਟ ਕੀਤਾ ਗਿਆ ਔਰ ਉਥੋਂ ਸਰਸੇ ਚ ਕਿਸੇ ਨੇ ਉਹਨੂੰ ਪਨਾਹ ਦਿੱਤੀ ਸੀਗੀ ਸੁਰੇਜ ਨਾਮ ਦੇ ਉਹਨੂੰ ਵੀ ਅਰੇਸਟ ਕਰ ਲਿਆ ਗਿਆ ਔਰ ਉਹਦੇ ਤੋਂ ਚੰਕੀ ਤੋਂ ਜਦੋਂ ਰਿਕਵਰੀ ਕਰਾਉਣ ਲਈ ਲੈ ਕੇ ਗਏ ਸੀ ਕਿ ਜਿਹੜਾ ਵਾਰਦਾਤ ਚ ਮੋਟਰਸਾਈਕਲ ਯੂਜ਼ ਕੀਤਾ ਸੀਗਾ ਉਹ ਰਿਕਵਰੀ ਕਰਾਉਣ ਦੇ ਦੌਰਾਨ ਮੋਟਰਸਾਈਕਲ ਦੇ ਜਿਹੜੇ ਸੀਟ ਸੀਗੀ ਉਹਦੇ ਥੱਲੇ ਕਿਤੇ ਉਹਨੇ ਪਿਸਟਲ ਵਗੈਰਾ ਕੋਈ ਲੁਕੋ ਕੇ ਰੱਖਿਆ ਹੋਇਆ ਸੀ ਉਹ ਫਾਇਰਿੰਗ ਕੀਤੀ ਔਰ ਕ੍ਰਾਸ ਫਾਇਰ ਚੋਂ ਜਿਹੜੀ ਐ ਲੈਗ ਸ਼ਾਟ ਇੰਜਰੀ ਹੋ ਗਈ ਸੀ ਉਸ ਤੋਂ ਬਾਅਦ ਅੱਗੇ ਜਿਹੜੀ ਇਹਦੀ ਤਫਤੀਸ਼ ਹੈ ਉਹ ਕਰਦੇ ਹੋਏ ਜਿਹੜੇ ਦੋ ਪਨਾਹਕਾਰ ਸੀਗੇ ਉਹ ਹੋਰ ਫਿਕਰ ਆਊਟ ਹੋਏ ਜਿਹੜੇ ਕਿ ਫਾਜ਼ਿਲਕਾ ਦੇ ਰਹਿਣ ਵਾਲੇ ਸੀਗੇ ਇੱਕ ਬੰਟੀ ਐ ਔਰ ਇੱਕ ਦਾ ਨਾਮ ਸੀਗਾ ਹਰਮਨ ਹਰਮਨ ਉਹਨਾਂ ਨੂੰ ਜਦੋਂ ਪੁਲਿਸ ਨੇ ਸ਼ਕਤੀ ਨਾਲ ਪੁੱਛਗਿੱਛ ਕੀਤੀ ਤਾਂ ਜਿਹੜੇ ਦੋ ਮੇਨ ਹੋਰ ਸ਼ੂਟਰਸ ਸੀਗੇ ਚੰਕੀ ਤੋਂ ਇਲਾਵਾ ਉਹਨਾਂ ਦਾ ਨਾਮ ਫਿਕਰ ਆਊਟ ਹੋ ਗਿਆ ਉਹ ਸੀਗਾ ਮਨਪ੍ਰੀਤ ਤੇ ਓਮਬਰ ਇਹਨਾਂ ਨੂੰ ਫਿਰ ਪੁਲਿਸ ਨੇ ਜਦੋਂ ਟਰੈਕ ਕੀਤਾ ਸਾਰੀ ਟੀਮਸ ਨੇ ਔਰ ਇਹਨਾਂ ਨੂੰ ਅਲਟੀਮੇਟਲੀ ਜਾ ਕੇ ਜਿਹੜਾ ਰਾਜਪੁਰੇ ਤੋਂ ਕੱਲ ਅਰੈਸਟ ਕੀਤਾ ਗਿਆ ਕੱਲ ਲੇਟ ਈਵਨਿੰਗ ਇਹਨਾਂ ਨੂੰ ਅਰੈਸਟ ਕੀਤਾ ਔਰ ਇਹਨਾਂ ਦੀ ਜਿਹੜੀ ਅਰੈਸਟ ਬਾਅ ਕੇ ਕੁੱਝ ਕਿਛੂ ਚੱਲ ਰਹੀ ਹੈ ਇੰਟਰੋਗੇਸ਼ਨ ਤੇ ਇਹ ਜਿਹੜਾ ਟੈਕਨੀਕਲੀ ਔਰ ਹਿਊਮਨ ਇੰਟ ਦੇ ਉੱਤੇ ਕੰਮ ਕਰਦੇ ਹੋਏ ਡਿਸਟ੍ਰਿਕਟ ਫਰੀਦਕੋਟ ਨੇ ਔਰ ਦੂਸਰੀ ਜਿਹੜੀ ਟੀਮਸ ਸੀਗੀਆਂ ਦੂਸਰੀ ਪੰਜਾਬ ਪੁਲਿਸ ਦੀ ਏਜੰਸੀਜ਼ ਨੇ ਬਹੁਤ ਹੀ ਛਲਾਂਗਾ ਜਿਹਾ ਕੰਮ ਹੋਇਆ ਔਰ ਜਿਹੜਾ ਇਹ ਐਂਡ ਟੂ ਐਂਡ ਮੋਡਿਊਲ ਬਹੁਤ ਘੱਟ ਹੁੰਦਾ ਕਿ ਐਂਡ ਟੂ ਐਂਡ ਮੋਡਿਊਲ ਦੇ ਸਾਰੇ ਜਿਹੜੇ ਕੋਈ ਪਨਾਹ ਦੇਣ ਵਾਲੇ ਆ ਜਾਂ ਫੰਡਿੰਗ ਕਰਨ ਵਾਲੇ ਆ ਜਾਂ ਫੋਟੋ ਸੋਨ ਦੇ ਰਾ ਜਿਹੜੇ ਐਕਚੁਅਲ ਸ਼ੂਟਰ ਹੁੰਦੇ ਆ ਸੱਤ ਦੇ ਸੱਤੇ ਜਿਹੜੀਆਂ ਅਰੈਸਟ ਇਸ ਕੇਸ ਚ ਹੋ ਗਈਆਂ ਔਰ ਇੱਕ ਅੱਧਾ ਜਿਹੜਾ ਕੋਈ ਬੰਦਾ ਰਹਿੰਦਾ ਉਹਨੂੰ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ ਸਰ ਲੱਕੀ ਪਟਿਆਲ ਦਾ ਵੀ ਕਹਿ ਰਹੇ ਹੋ ਕਿ ਇਹ ਵੀ ਕਰਾਪਕੀ ਵਿੱਚ ਲੱਕੀ ਪਟਿਆਲ ਹਾਂ ਬਿਲਕੁਲ ਜੀ ਜਿਹੜੀ ਸਾਜ਼ਿਸ਼ ਹੈ ਜਾਂ ਮੇਨ ਹੈ ਉਹ ਐਕਚੁਅਲੀ ਸੇਕੀ ਕੀ ਲੱਕੀ ਪਟਿਆਲ ਨੇ ਜਿਹੜਾ ਚੰਕੀ ਸੀਗਾ ਚੰਕੀ ਦਾ ਭਰਾ ਦੀਪਕ ਮਾਨ ਹੈ ਉਹਦਾ ਮਰਡਰ ਹੋਇਆ ਸੀ ਇੰਟਰ ਗੈਂਗ ਰੈਵਲਰੀ ਚ ਤਾਂ ਉਹਨੇ ਲੱਕੀ ਪਟਿਆਲ ਨੇ ਚੰਕੀ ਨੂੰ ਇਹ ਜਿਚਾਪਤਾ ਕਿ ਤੇਰੇ ਭਰਾ ਦਾ ਜਿਹੜਾ ਮਰਡਰ ਸੀਗਾ ਉਹ ਇਸ ਬੰਦੇ ਨੇ ਕਰਾਇਆ ਜੀਵਨ ਜੂਤ ਨੇ ਜੇ ਤੂੰ ਬਦਲਾ ਲੈਣਾ ਤਾਂ ਉਹਨੇ ਸਾਰੀ ਇਹਨੂੰ ਲੋਜਿਸਟਿਕ ਸਪੋਰਟ ਵਗੈਰਾ ਪ੍ਰੋਵਾਈਡ ਕੀਤੀ ਜਿਹੜਾ ਮਤਲਬ ਚੰਕੀ ਦੀ ਕੋਈ ਪਰਸਨਲ ਦੁਸ਼ਮਣੀ ਨਹੀਂ ਸੀ ਇਹਦੇ ਨਾਲ ਉਹ ਸਿਰਫ ਲੱਕੀ ਪਟਿਆਲ ਨੇ ਉਹਨੂੰ ਵਰਗਾ ਲਿਆ ਔਰ ਇਹ ਉਹਨੂੰ ਇਮਪ੍ਰੈਸ਼ਨ ਦੇਤਾ ਕਿ ਤੇਰੇ ਭਰਾ ਦਾ ਕਾਤਲ ਇਹ ਇਸ ਬੰਦੇ ਨੇ ਕੀਤਾ ਸੀ ਜਾਂ ਇਹ ਬੰਦਾ ਵੀ ਉਸ ਚ ਸ਼ਾਮਲ ਸੀ ਉਹ ਇਸ ਕਰਕੇ ਕੀਤਾ ਜਿਹੜਾ ਮੋਟਰ ਕਰਨ ਦਾ ਪ੍ਰੋਜੈਕਟ ਸੀ ਮੋਟਿਵ ਤਾਂ ਜਿਹੜੀ ਪਿਛਲੀ ਰਾਈਵਲਰੀ ਚੱਲ ਰਹੀ ਹੈ ਇਹਨਾਂ ਦੀ ਉਸੇ ਚੀਜ਼ ਸੀਗਾ ਜਿਹੜਾ ਬੰਬੀਆ ਗੈਂਗ ਤੇ ਉਹ ਜਿਹੜਾ ਉਸੇ ਵੱਲ ਕਤਲ ਚ ਇਹ ਸੀਗਾ ਉਹੀ ਇਹਨਾਂ ਦੀ ਹੈਗੀ ਹੈ ਰਾਈਵਲਰੀ ਮੇਸ ਨੂੰ ਚੁੱਕੇ ਦੋ ਤਾਂ ਬੜੇ ਸੋਫਿਸਟੀਕੇਟਿਡ ਵੈਪਨਸ ਹੈ ਜੀ ਇੰਪੋਰਟਡ ਵੈਪਨ ਹੈ ਚਾਈਨੀਜ਼ ਮੇਡ ਜਿਹੜੇ ਹੈਗੇ ਆ ਦੋ ਜਿਹੜੇ ਲੋਕਲੀ ਹੈਗੇ ਆ ਮੂਸੇਵਾਲਾ ਕੇਸ ਸੀ ਕਿਸ ਤਰ੍ਹਾਂ ਦੇ ਸਬੰਧ ਦੇ ਨਾਲ ਦੇਖੋ ਉਹ ਤਾਂ ਇਹਦੇ ਚ ਸਿਰਫ ਇਹੀ ਗੱਲ ਹਜੇ ਤੱਕ ਸਾਹਮਣੇ ਆਈ ਹੈ ਕਿ ਉਹ ਐਂਗਲ ਤੋਂ ਜੀਵਨ ਜੋਤ ਨੂੰ ਟਾਰਗੇਟ ਕਰਨਾ ਸੀਗਾ ਲੇਕਿਨ ਉਹਦੇ ਭਲੇਖੇ ਚ ਜਿਹੜਾ ਯਾਦਵਿੰਦਰ ਦਾ ਮਰਡਰ ਹੋ ਗਿਆ ਪਰ ਜਿਹੜੀ ਮੂਸੇਵਾਲ ਦੇ ਕੇਸ ਚ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਤਾਂ ਮਾਨਸਾ ਡਿਸਟ੍ਰਿਕਟ ਚ ਹੈਗੀ ਹੈ ਉੱਥੋਂ ਪਤਾ ਲੱਗ ਸਕਦਾ ਕਿ ਉਹਨਾਂ ਕੋਲ ਕੀ ਹੈਗਾ ਫਾਈਲ ਦੇ ਉੱਤੇ ਸਰ ਥੈਂਕ ਯੂ ਲਵਾਂ ਬਾਕੀਆਂ ਦਾ ਕੀ ਕਾਰਡ ਜਿਹੜੇ ਪਾਕੀ ਫੜੇ ਗਿਆ ਛੇ ਦੇਖੋ ਹਜੇ ਤੱਕ ਤਾਂ ਜਿਹੜਾ ਮਨਪ੍ਰੀਤ ਔਰ ਦੋ ਉਹਨਾਂ ਦੀ ਇੰਟਰੋਗੇਸ਼ਨ ਚੱਲ ਰਹੀ ਹੈ ਉਹਨਾਂ ਤੋਂ ਲੈ ਕੇ ਉਹਨਾਂ ਦੀ ਜਿਹੜੀ ਪਿਛਲੀ ਰਿਕਾਰਡ ਤੋਂ ਜਾਵਾਂਗੇ ਬਟ ਹਜੇ ਤੱਕ ਜਿਹੜਾ ਕੋਈ ਸਾਹਮਣੇ ਨਹੀਂ ਆਇਆ ਉਹਨਾਂ ਦਾ ਰਿਪੋਰਟ ਜਿਹੜਾ ਫਸਟ ਟਾਈਮਰ ਹੈ ਜਾਂ ਕੋਈ ਇੱਕ ਅੱਧਾ ਕੋਈ ਛੋਟਾ ਮੋਟਾ ਪਰਚਾ ਹੋਵੇਗਾ ਉਹ ਸਾਰੀ ਡਿਟੇਲਸ ਹਜੇ ਆਣੀਆਂ ਹਨ ਇੰਟਰੋਗੇਸ਼ਨ ਤੇ ਆਣੀਆਂ ਹਨ